Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸ੍ਰੀ Guru Ramdas Ji Bachpan ਦਾ ਨਾਮ ਭਾਈ ਜੇਠਾ ਜੀ ਦਾ ਬਚਪਨ ਆਪਾਂ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਕਿ ਕਿਸ ਤਰ੍ਹਾਂ ਕਸ਼ਟਾਂ ਵਿੱਚ ਗੁਜ਼ਰਿਆ। ਕੁਦਰਤ ਦਾ ਕਾਦਰ ਆਪ ਹੀ ਸ੍ਰਿਸ਼ਟੀ ਨੂੰ ਸਾਜ ਕੇ ਰੰਗ ਵੇਖਦਾ ਹੈ ਤੇ ਚੋਜੀ ਹੈ। ਬਾਸਰਕਿਆਂ ਤੋਂ ਇੱਕ ਦਿਨ ਪ੍ਰੇਮੀਆਂ ਨਾਲ ਰਲ ਕੇ ਜੇਠਾ ਵੀ ਘੁੰਗਣੀਆਂ ਲੈ ਕੇ ਗੋਇੰਦਵਾਲ ਆ ਗਿਆ। ਗੁਰੂ ਦਰਬਾਰ ਦੇ ਦਰਸ਼ਨ ਕੀਤੇ, ਠੰਡ ਪੈ ਗਈ, ਆਤਮਿਕ ਖੁਰਾਕ ਦੀ ਪੂਰਤੀ ਹੋ ਗਈ, ਉਂਝ ਵੀ ਭਾਗ ਜਾਗ ਪਏ, ਸੰਜੋਗਾਂ ਦੇ ਮੇਲ ਹੋਣ ਦਾ ਕਾਰਨ ਬਣ ਗਿਆ। ਸ੍ਰੀ ਗੁਰੂ ਅਮਰਦਾਸ ਜੀ ਦੀਆਂ ਦੋ ਸੁਪੁੱਤਰੀਆਂ ਸਨ। ਵੱਡੀ ਬੀਬੀ ਦਾਨੀ ਜੀ ਸ੍ਰੀ ਰਾਮਾ ਜੀ ਦੇ ਨਾਲ ਵਿਆਹੀ ਹੋਈ ਸੀ। ਛੋਟੀ ਬੀਬੀ ਭਾਨੀ ਜੀ ਅਜੇ ਕੁਆਰੀ ਸੀ। ਅਚਾਨਕ ਮਾਤਾ ਰਾਮ ਕੌਰ ਜੀ ਨੇ ਆਪਣੇ ਸਿਰਤਾਜ ਪਤੀ ਸ੍ਰੀ ਗੁਰੂ ਅਮਰਦਾਸ ਜੀ ਕੋਲ ਬੇਨਤੀ ਕੀਤੀ, ਸੁੱਖ ਨਾਲ ਬੀਬੀ ਭਾਨੀ ਹੁਣ ਮੁਟਿਆਰ ਹੈ, ਉਸ ਲਈ ਕੋਈ ਯੋਗ ਵਰ ਲੱਭਣਾ ਚਾਹੀਦਾ ਹੈ। ਸ੍ਰੀ ਗੁਰੂ ਅਮਰਦਾਸ ਜੀ ਕਹਿਣ ਲੱਗੇ, ਕਿਸ ਤਰ੍ਹਾਂ ਦਾ ਵਰ ਘਰ ਹੋਵੇ ਦੱਸ ਦਿਓ, ਪੁਰੋਹਿਤ ਨੂੰ ਸਮਝਾ ਦਿੰਦੇ ਹਾਂ। ਸਾਹਮਣੇ ਜੇਠਾ ਜੀ ਘੁੰਗਣੀਆਂ ਲਈ ਬੈਠੇ ਪ੍ਰੇਮੀਆਂ ਨੂੰ ਛਕਾ ਰਹੇ ਸਨ। ਅਚਾਨਕ ਮਾਤਾ ਰਾਮ ਕੌਰ ਜੀ ਦੀ ਨਿਗਾਹ ਪੈ ਗਈ। ਕਹਿਣ ਲੱਗੇ, ਇਸ ਘੁੰਗਣੀਆਂ ਵਾਲੇ ਕਾਕੇ ਜਿਹਾ ਵਰ ਹੋਣਾ ਚਾਹੀਦਾ ਹੈ। ਗੁਰੂ ਮਹਾਰਾਜ ਨੇ ਕਿਹਾ, ਇਸ ਜਿਹਾ ਤਾਂ ਫਿਰ ਇਹੋ ਹੀ ਹੈ। ਉਸੇ ਵੇਲੇ ਬੁਲਾਇਆ। ਜੇਠਾ ਜੀ ਨੇ ਆ ਕੇ ਮੱਥਾ ਟੇਕਿਆ। ਦਾਤਾਰ ਜੀ ਨੇ ਬਿਨਾਂ ਪੁੱਛ ਗਿੱਛ ਕੀਤੇ ਜੇਠਾ ਜੀ ਨਾਲ ਬੀਬੀ ਭਾਨੀ ਦੀ ਮੰਗਣੀ ਕਰ ਦਿੱਤੀ। ਸਮਾਂ ਪਾ ਕੇ 22 ਫੱਗਣ ਸੰਮਤ 1610 ਨੂੰ ਗੁਰਮਤਿ ਅਨੁਸਾਰ ਜੇਠਾ ਜੀ ਦਾ ਵਿਆਹ ਬੀਬੀ ਭਾਨੀ ਜੀ ਨਾਲ ਹੋ ਗਿਆ। ਜੇਠਾ ਦੀ ਥਾਂ ਨਾਮ ਰਾਮਦਾਸ ਰੱਖ ਦਿੱਤਾ। ਉੱਥੇ ਹੀ ਗੁਰਦੁਆਰ ਵਿੱਚ ਦੋਵੇਂ ਰਹਿਣ ਲੱਗ ਪਏ। ਤੇ ਅੱਜ ਦੇ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।